ਤੇ ਇਹਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ। ਪੁਲਿਸ ਪਾਰਟੀ ਦੇ ਪਿੱਛਾ ਕਰਨ ਤੇ ਇਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਸ਼ੁਰੂ ਕੀਤੀ। ਸੈਲਫ ਡਿਫੈਂਸ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ, ਜੋ ਜਦੋਂ ਫਾਇਰਿੰਗ ਰੁਕਣ ਤੋਂ ਬਾਅਦ ਸਰਚ ਕੀਤਾ ਗਿਆ ਤੇ ਸ਼ੱਕੀ ਬੰਦਾ ਉੱਥੇ ਜ਼ਖਮੀ ਮਿਲਿਆ। ਇਸ ਫਾਇਰਿੰਗ ਦੇ ਦੌਰਾਨ ਸਾਡਾ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋ ਗਿਆ ਸੀ। ਦੋਨਾਂ ਨੂੰ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਗਿਆ। ਹਸਪੀਟਲ ਪਹੁੰਚਣ ਤੇ ਸ਼ੱਕੀ ਵਿਅਕਤੀ ਨੂੰ ਮੈਡੀਕਲ ਅਫਸਰ ਵੱਲੋਂ ਡੈਡ ਡਿਕਲੇਅਰ ਕੀਤਾ ਗਿਆ ਔਰ ਜਿਹੜਾ ਸਾਡਾ ਪੁਲਿਸ ਮੁਲਾਜ਼ਮ ਸੀ, ਉਹਨੂੰ ਫਸਟ ਏਡ ਦੇ ਕੇ ਫਰਦਰ ਮੈਡੀਕਲ ਏਡ ਲਈ ਉਹਨੂੰ ਹਸਪੀਟਲ ਅਸੀਂ ਲੈ ਕੇ ਗਏ ਹਾਂ ਜੀ। ਇਹ ਤੋਂ ਜੋ ਟੈਲੀਫੋਨ ਮਿਲਿਆ ਸ਼ੱਕੀ ਵਿਅਕਤੀ ਤੋਂ, ਟੈਲੀਫੋਨ ਦੇ ਵਿੱਚ ਆਧਾਰ ਕਾਰਡ ਦੀ ਇੱਕ ਕਾਪੀ ਮਿਲੀ, ਜਿੱਥੋਂ ਇਹਦੀ ਸ਼ਨਾਖਤ ਹੋਈ। ਰਣਜੀਤ ਸਿੰਘ ਇਹਦਾ ਨਾਂ ਸੀ ਔਰ ਇਹ ਮਰੜੀ ਕਲਾਂ ਦਾ ਰਹਿਣ ਵਾਲਾ ਸੀਗਾ ਜੀ। ਇਹ ਬੜਾ ਐਕਟਿਵ ਗੈਂਗਸਟਰ ਸੀਗਾ, ਸਾਡੇ ਪਹਿਲੋਂ ਵੀ ਧਿਆਨ ਵਿੱਚ ਸੀਗਾ। ਇਹਦੀ ਕਾਰਵਾਈਆਂ ਜੋ ਇਹਦੀਆਂ ਚੱਲ ਰਹੀਆਂ ਸੀਗੀਆਂ। ਇਹ ਡੋਨੀ ਸਠਿਆਲਾ ਗੈਂਗ, ਪ੍ਰਭ ਦਾਸੂਵਾਲ, ਮਨ ਘਨਸ਼ਾਮਪੁਰਾ ਤੇ ਅਮਰ ਖੱਬੇ ਰਾਜਾ ਰਾਜਪੂਤਾਂ, ਇਹ ਬਾਹਰ ਬੈਠੇ ਰੈਕੇਟ ਚਲਾ ਰਹੇ ਆ, ਗੈਂਗਸਟਰ ਦਾ ਰੈਕੇਟ ਚਲਾ ਰਹੇ ਆ, ਉਹਦਾ ਇਹ ਐਕਟਿਵ ਮੈਂਬਰ ਸੀ। ਮੌਕੇ ਪਰ ਇੱਕ ਮੋਟਰਸਾਈਕਲ ਜੋ ਕਿ ਤਰਨਤਾਰਨ ਦਾ ਹੈ ਔਰ ਇੱਕ ਗਲੋਕ ਪਿਸਟਲ ਨੌਂ ਐਮ ਐਮ ਦਾ ਮੌਕੇ ਤੇ ਸਾਨੂੰ ਮਿਲਿਆ। ਰਣਜੀਤ ਦੇ ਖਿਲਾਫ ਦੋ ਕਤਲ ਦੇ ਕੇਸ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਸੀਗੇ। ਇੱਕ ਜਿਹੜਾ ਬਾਰਾਂ ਤਰੀਕ ਨੂੰ ਹਲੇ ਕੁਝ ਦਿਨ ਪਹਿਲਾਂ ਹੀ ਕਮਿਸ਼ਨ ਏਜੰਟ ਦਾ ਰਾਮ ਗੋਪਾਲ, ਉਹਨਾਂ ਦਾ ਕਤਲ ਕੀਤਾ ਗਿਆ। ਕਤਲ ਕਰਨ ਵਾਲੇ ਬੰਦੇ ਵੀ ਰਣਜੀਤ ਦੇ ਪਿੰਡ ਦੇ ਮਰੜੀ ਦਾ ਹੀ ਸੀਗਾ ਔਰ ਰਣਜੀਤ ਨੇ ਹੀ ਉਹਨਾਂ ਨੂੰ ਉੱਥੇ ਭੇਜਿਆ ਸੀ। ਦੂਸਰਾ, ਪਿਛਲੇ ਸਾਲ ਚੌਵੀ ਦੇ ਦਸਵੇਂ ਮਹੀਨੇ 'ਚ ਪੰਚਾਇਤ ਇਲੈਕਸ਼ਨ ਦੌਰਾਨ ਤਲਵੰਡੀ ਪਿੰਡ ਦੇ ਸਰਪੰਚ ਰਾਜ ਦਾ ਕਤਲ ਹੁੰਦਾ ਹੈ। ਉਹਨੂੰ ਵੀ ਇਹ ਰਣਜੀਤ ਨੇ ਆਪ ਉੱਥੇ ਕਤਲ ਦੇ ਵਿੱਚ ਆਪ ਇਹਦੀ ਸ਼ਮੂਲੀਅਤ ਸੀ, ਨੇ ਆਪ ਉੱਥੇ ਕਤਲ ਕੀਤਾ ਸੀਗਾ ਜੀ। ਇਹ ਤੋਂ ਇਲਾਵਾ ਫਰਦਰ ਜੋ ਅਸੀਂ ਥੋੜ੍ਹੇ ਟਾਈਮ ਵਿੱਚ ਇਨਵੈਸਟੀਗੇਟ ਕਰ ਸਕੇ ਹਾਂ, ਤਕਰੀਬਨ ਇੱਕ ਮਹੀਨਾ ਪਹਿਲੋਂ ਵੀ ਰਣਜੀਤ ਗੋਇੰਦਵਾਲ ਸਾਹਿਬ ਦੇ ਏਰੀਏ ਵਿੱਚ ਜਾਂਦਾ ਆ, ਨਾਲ ਇਹਦੇ ਹੋਰ ਵੀ ਇਹਦੇ ਸਾਥੀ ਆ। ਉੱਥੇ ਵੀ ਇਹ ਕਿਸੇ ਨੂੰ ਟਾਰਗੇਟ ਕਿਲਿੰਗ ਟਾਈਪ ਕਰਨ ਜਾਂਦੇ, ਕਿਸੇ ਨੂੰ ਕਤਲ ਕਰਨ ਜਾਂਦੇ ਆ, ਪਰ ਕਾਮਯਾਬ ਨਹੀਂ ਹੋ ਪਾਉਂਦੇ। ਉੱਥੇ ਜਿਨ੍ਹਾਂ ਦੇ ਘਰ ਠਹਿਰਦੇ ਆ ਇਹ, ਜਿਹੜੇ ਬੰਦੇ ਇਹਨਾਂ ਦੇ ਨਾਲ ਇਨਵੋਲਵ ਸੀ, ਉਹ ਵੀ ਅਸੀਂ ਆਇਡੈਂਟੀਫਾਈ ਕਰ ਲਏ ਆ ਔਰ ਅਸੀਂ ਤਰਨਤਾਰਨ ਪੁਲਿਸ ਨਾਲ ਰਲ ਕੇ ਉਹਨਾਂ ਦੇ ਖਿਲਾਫ ਵੀ ਐਕਸ਼ਨ ਲਵਾਂਗੇ ਜੀ। ਔਰ ਜੋ ਥੋੜ੍ਹੇ ਟਾਈਮ ਦੇ ਵਿੱਚ ਜਿੱਦਾਂ ਮੈਂ ਦੱਸਿਆ, ਇਹ ਇਹ ਵੀ ਅਸੀਂ ਕਲੀਅਰ ਕਰ ਲਿਆ ਹੈ ਕਿ ਇਹ ਬਟਾਲੇ ਦੇ ਵਿੱਚ ਹੀ ਇਹਨੇ ਹਾਈਡਆਊਟ ਬਣਾਇਆ ਹੋਇਆ ਸੀਗਾ, ਉਹ ਵੀ ਅਸੀਂ ਟਰੇਸ ਕਰ ਲਿਆ ਹੈ ਔਰ ਜਿੰਨੇ ਇਹਨਾਂ ਨੂੰ ਠਾਰ ਦਿੱਤੀ ਸੀਗੀ, ਜਿਹਨਾਂ ਨੇ ਇਹਨੂੰ ਹਾਈਡਆਊਟ ਦਿੱਤਾ ਸੀ, ਅਸੀਂ ਉਹਨਾਂ ਦੇ ਖਿਲਾਫ ਵੀ ਐਕਸ਼ਨ ਲੈ ਰਹੇ ਹਾਂ ਤੇ ਉਹਨਾਂ ਦੇ ਖਿਲਾਫ ਵੀ ਅਸੀਂ ਪ੍ਰੋਪਰ ਕਾਰਵਾਈ ਕਰਾਂਗੇ ਜੀ। ਇਹ ਇਹ ਇਕੱਲਾ ਹੀ ਸੀਗਾ ਜੀ ਔਰ ਮੌਕੇ ਤੇ ਜੋ ਸਾਨੂੰ ਹੁਣ ਤੱਕ ਉੱਥੇ ਖੋਲ ਮਿਲੇ ਆ, ਚਾਰ ਜਿੰਦਾ ਰੌਂਦ ਮਿਲੇ ਆ ਤੇ ਦੋ ਹੋਰ ਖੋਲ ਮਿਲੇ ਆ। ਤੇ ਰਾਤ ਦਾ ਵੇਲਾ ਸੀ, ਹੁਣ ਦਿਨੇ ਫਿਰ ਅਸੀਂ ਸਰਚ ਕਰ ਰਹੇ ਹਾਂ ਜੀ, ਤੇ ਉਹਦੇ 'ਚ ਫਿਰ ਹੋਰ ਦੇਖਦੇ ਕੀ ਹੁੰਦਾ।